ਸਾਬਕਾ ਸ਼ਹੀਦ ਹੋਣ ਵਾਲੇ ਸਿੰਘ ਸਿੰਘਨੀਆਂ ਦੀ ਯਾਦ ਵਿੱਚ ਕੱਢਿਆ ਜਾ ਰਿਹਾ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਉਹਨਾਂ ਦੀ ਸੋਚ ਤੇ ਉਹਨਾਂ ਵੱਲੋਂ ਸ਼ੁਰੂ ਕੀਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਵਚਨਬੱਤਾ ਦੁਹਾਈ ਜਾ ਰਹੀ ਹੈ ਦੁਨੀਆ ਨੂੰ ਦੱਸਿਆ ਜਾ ਰਿਹਾ ਕਿ ਸਾਡੇ ਜਿਹੜੇ ਸ਼ਹੀਦ ਸੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਉਹ ਸਿੱਖਾਂ ਸਿੱਖ ਕੌਮ ਦੇ ਫ੍ਰੀडम फाइਟਰ ਸੀਗੇ ਉਹਨਾਂ ਨੇ ਸਿੱਖਾਂ ਦੀ ਆਜ਼ਾਦੀ ਲਈ ਖਾਲਸਾਤਨ ਦੇ ਲਈ ਸੰਘਰਸ਼ ਕੀਤਾ ਔਰ ਸ਼ਹਾਦਤਾਂ ਦਿੱਤੀਆਂ ਭਾਰਤ ਸਰਕਾਰ ਨੇ ਦਰਬਾਰ ਸਾਹਿب ਉਤੇ ਅਟੈਕ ਕਰਕੇ ਸਿੱਖਾਂ ਦੇ ਸਮੂਹਿਕ ਹਿਰਦਿਆਂ ਨੂੰ ਛਲਣੀ ਕੀਤਾ ਉਹ ਜਿਹੜੇ ਜ਼ਖਮ ਨੇ ਅੱਜ ਵੀ ਤਾਜ਼ਾ ਨੇ ਸਾਡੀ ਪੀੜ ਸਜਰੀ ਹੈ ਔਰ ਅਸੀਂ ਇਹ ਮੈਸੇਜ ਇੰਡੀਆ ਨੂੰ ਦੇਣਾ ਚਾਹੁੰਦੇ ਆ ਕਿ ਅਸੀਂ ਅੱਜ ਵੀ ਕੌਮੀ ਤੌਰ ਤੇ ਇਕਜੁੱਟਾਂ ਔਰ ਅਸੀਂ ਇੰਡੀਆ ਇੰਡੀਅਨ ਸਟੇਟ ਨੂੰ ਇਸ ਦੇ ਲਈ ਮਾਫ ਨਹੀਂ ਕੀਤਾ ਇੱਕ ਜਿਹੜੀ ਇਸ ਵੇਲੇ ਤਾਜ਼ਾ ਸਥਿਤੀ ਬਣੀ ਹੋਈ ਹੈ ਜਥੇਦਾਰ ਵਰਸਸ ਟਕਸਾਲ ਜਾਂ ਹੋਰ ਜਥੇਬੰਦੀਆਂ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਦੋ ਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ ਨੇ ਇੱਕ ਹੈਗੀ ਹੈ ਕਿ ਜਿਹੜੀ ਇੰਡੋ-ਪਾਕ ਕਨਫਲਿਕਟ ਜਿਹੜਾ ਇੱਕ ਜੰਗ ਦੇ ਬੱਦਲ ਛਾਏ ਹੋਏ ਨੇ ਅਸੀਂ ਅੱਜ ਦੇ ਇਸ ਜਿਹੜਾ ਸਾਡਾ ਮਾਰਚ ਹੈ ਉਹਦੇ ਰਾਹੀਂ ਅਸੀਂ ਜਿਹੜੇ ਅਸੀਂ ਪੰਜਾਬ ਦੇ ਵਾਰਿਸ ਅਸੀਂ ਇਕੱਠੇ ਹੋਏ ਆਂ ਪੰਥ ਦੇ ਵਾਰਿਸ ਇਕੱਠੇ ਹੋਏ ਆਂ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਪੰਜਾਬ ਨੂੰ ਜੰਗ ਦਾ ਅਖਾੜਾ ਨਹੀਂ ਬਨਨ ਦਿਆਂਗੇ ਅਸੀਂ ਨਹੀਂ ਚਾਹੁੰਦੇ ਕਿ ਇਹ ਖਿੱਤਾ ਬਰਬਾਦੀ ਦੇ ਮੂੰਹ ਦੇ ਵੱਲ ਧੱਕਿਆ ਜਾਵੇ ਸਾਡਾ ਅੱਜ ਦਾ ਇਹ ਬੈਨਰ ਵੀ ਆਜੇ ਕਹਿੰਦਾ ਕਿ ਪੰਜਾਬ ਨੂੰ ਆਜ਼ਾਦੀ ਚਾਹੀਦੀ ਏ ਦਿੱਲੀ ਤੋਂ ਨਾ ਕਿ ਗਵਾਂਡ ਦੇ ਨਾਲ ਜੰਗ ਸੋ ਇੱਕ ਬੜਾ ਕਲੀਅਰ ਮੈਸੇਜ ਹੈ ਕਿ ਭਾਰਤ ਅਤੇ ਪਾਕਿਸਤਾਨ ਆਪਣੀਆਂ ਕੁੜਤਨਾ ਆਪਣਾ ਟਕਰਾ ਖਤਮ ਕਰੇ ਅਤੇ ਕਰਤਾਰਪੁਰ ਸਾਹਿਬ ਕੋਰੀਡੋਰ ਵਾਗਾ ਅਟਾਰੀ ਬਾਰਡਰ ਖੋਲੇ ਅਤੇ ਆਪਸ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਸੁਖਾਵਾਂ ਕਰੇ ਦੂਸਰਾ ਮੈਸੇਜ ਹੈ ਕਿ ਜਿਹੜਾ ਕੱਲ 6 ਜੂਨ ਨੂੰ ਦਰਬਾਰ ਸਾਹਿਬ ਦੇ ਵਿੱਚ ਕੱਲੂਕਾਰਾ ਸਮਾਗਮ ਔਰ ਅਰਦਾਸ ਦਿਵਸ ਮਨਾਈ ਜਾਣੀ ਹੈ ਉਸ ਦੇ ਵਿੱਚ ਜਿਹੜਾ ਇੱਕ ਟਕਰਾ ਦਾ ਮਹਾਲ ਬਣਿਆ ਹੋਇਆ ਹੈ ਬਾਬਾ ਹਰਨਾਮ ਸਿੰਘ ਉਹਨਾਂ ਦੇ ਬਿਆਨ ਤੋਂ ਬਾਅਦ ਅਸੀਂ ਸਮਝਦੇ ਹਾਂ ਕਿ ਉਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਪੰਥ ਦੀ ਆਵਾਜ਼ ਸੁਣਨੀ ਚਾਹੀਦੀ ਸੀ ਪੰਥ ਦੀ ਨਬਜ਼ ਨੂੰ ਪਛਾਣਨਾ ਚਾਹੀਦਾ ਸੀ ਜਿਹੜੇ ਜਥੇਦਾਰ ਜ਼ਬਰੀ ਲਾਏ ਗਏ ਔਰ ਆਪਣੀ ਮਨਮਰਜ਼ੀ ਦੇ ਨਾਲ ਥੋਪੇ ਗਏ ਉਸ ਦਿਨ ਤੋਂ ਪੰਥ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਸਾਨੂੰ ਜਥੇਦਾਰ ਪ੍ਰਵਾਨ ਨਹੀਂ ਹੈ ਔਰ ਜਿਹੜੇ ਜਥੇਦਾਰ ਪੰਥ ਨੂੰ ਪ੍ਰਵਾਨ ਨਹੀਂ ਹੈ ਉਹਨਾਂ ਨੂੰ ਪੰਥ ਤੇ ਥੋਪ ਕੇ ਉਹਨਾਂ ਕੋਲੋਂ ਸੰਦੇਸ਼ ਨਾ ਦੁਆਇਆ ਜਾਵੇ ਬਟ ਨਾਲ ਦੇ ਨਾਲ ਬਾਬਾ ਹਰਨਾਮ ਸਿੰਘ ਉਹਨਾਂ ਦੇ ਵੀ ਪੂਰੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਮਿੱਤਰਤਾ ਰਹੀ ਹੈ ਅਕਾਲੀ ਦਲ ਦੇ ਨਾਲ ਔਰ ਅੱਜ ਉਹ ਮਿੱਤਰਤਾ ਟੁੱਟ ਗਈ ਹੈ ਔਰ ਬਾਬਾ ਹਰਨਾਮ ਸਿੰਘ ਨੇ ਜਿਹੜੀ ਬੜਕ ਮਾਰੀ ਏ ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਈ ਕਿ 6 ਜੂਨ ਦਾ ਦਿਨ ਕੌਮੀ ਇੱਕ ਜੁਟਦਾ ਦਾ ਦਿਨ ਹੈ ਜਿਸ ਦਿਨ ਅਸੀਂ ਦਿੱਲੀ ਨੂੰ ਮੰਗਾਰਨਾ ਹੁੰਦਾ ਦਿੱਲੀ ਨੂੰ ਦੱਸਣਾ ਹੁੰਦਾ ਕਿ ਅਸੀਂ ਤੈਨੂੰ ਮਾਫ਼ ਨਹੀਂ ਕੀਤਾ ਉਸ ਦਿਨ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਮਰਿਆਦਾ ਦਾ ਜਿਹੜਾ ਖੱਲਲ ਨਹੀਂ ਪੈਣਾ ਚਾਹੀਦਾ ਕੋਈ ਡਿਸਪੀਸਪਲਨ ਭੰਗ ਨਹੀਂ ਹੋਣਾ ਚਾਹੀਦਾ ਔਰ ਅਗਰ ਬਾਬਾ ਜੀ ਦਾ ਕੋਈ ਪ੍ਰੋਗਰਾਮ ਹੈ ਭਾਈ ਕੁਲਦੀਪ ਸਿੰਘ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਜਬਰੀ ਰੋਕਣ ਦਾ ਜਾਂ ਫਿਜ਼ੀਕਲੀ ਰੋਕਣ ਦਾ ਤੇ ਉਹਨਾਂ ਨੂੰ ਇਹ ਪ੍ਰੋਗਰਾਮ ਆਪਣਾ ਸਤਿਗਤ ਕਰ ਦੇਣਾ ਚਾਹੀਦਾ ਕਿਉਂਕਿ ਜਥੇਦਾਰ ਦੀ ਨਿਯੁਕਤੀ 2 ਮਹੀਨੇ ਪਹਿਲਾਂ ਦੀ ਹੋਈ ਹੈ ਔਰ ਇਹ ਅਜੇ ਰਹਿਣੀ ਹੈ ਇਹ ਸਾਨੂੰ ਲੜਨਾ ਪੈਣਾ ਅਸੀਂ ਵੀ ਉਸ ਲੜਾਈ ਦੇ ਵਿੱਚ ਸ਼ਾਮਲ ਆ ਬਟ ਉਹ ਲੜਾਈ ਜਿਹੜੀ ਹੈ ਉਸ ਲੜਾਈ ਦੀ ਪੇਂਟ 6 ਜੂਨ ਨਹੀਂ ਚੜਨਾ ਚਾਹੀਦਾ। ਬਾਬਾ ਜੀ ਮੈਂ ਉਹੀ ਸਵਾਲ ਕਰ ਰਿਹਾ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਰੇੜੇ ਅਜੇਹੇ ਟਕਰਾਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਤੁਸੀਂ ਸਮਝਦੇ ਹੋ ਕਿ ਪੂਰੀ ਦੁਨੀਆ 'ਚ ਪੂਰੀ ਦੁਨੀਆ ਦੇ ਵਿੱਚ ਸਿੱਖ ਨੇਸ਼ਨ ਦਾ ਅਕਸ ਖਰਾਬ ਹੁੰਦਾ ਹੈ ਸਾਡਾ ਸਿਰ ਨੀਵਾ ਹੁੰਦਾ ਸਾਨੂੰ ਕੱਲ ਇੱਕ ਜੁਟਤਾ ਪਰਟਾਉਣੀ ਚਾਹੀਦੀ ਹੈ ਅਸੀਂ ਇਹ ਲੜਾਈ ਬਾਬਾ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਇਹਨਾਂ ਜਥੇਦਾਰਾਂ ਨੂੰ ਲਾਇਆ ਜਾਏਗਾ ਇਹਨਾਂ ਨੂੰ ਸੀਟ ਤੇ ਨਹੀਂ ਰਹਿਣ ਦਿੱਤਾ ਜਾਏਗਾ ਇਹ ਲੜਾਈ ਅਸੀਂ 6 ਜੂਨ ਤੋਂ ਬਾਅਦ ਵੀ ਲੜ ਸਕਦੇ ਹਾਂ 6 ਜੂਨ ਦਾ ਜਿਹੜਾ ਕੱਲੂਕਾਰਾ ਦਿਵਸ ਹੈ ਉਹ ਇਸ ਲੜਾਈ ਦੀ ਪੇਂਟ ਨਹੀਂ ਚੜਨਾ ਚਾਹੀਦਾ। ਕੱਲ ਕਿਸੇ ਵੀ ਟਕਰਾਅ ਤੋਂ ਗੁਰੇਜ਼ ਕਰਨਾ ਚਾਹੀਦਾ। ਹਾਂ ਬਿਲਕੁਲ ਗੁਰੇਜ਼ ਨਹੀਂ ਬਿਲਕੁਲ پابੰਦ ਹੋਣਾ ਚਾਹੀਦਾ ਆਪਣੇ ਆਪ ਨੂੰ ਅਸੀਂ ਸੈਲਫ ਡਿਸਪਲਨ ਕਰੀਏ ਸੈਲਫ ਡਿਸਪਲਨ ਕਰੀਏ ਕਿ ਕੱਲ ਅਸੀਂ ਦਿੱਲੀ ਨੂੰ ਕੋਈ ਐਸਾ ਮੈਸੇਜ ਨਹੀਂ ਦੇਣਾ ਜਿਹਦੇ ਨਾਲ ਉਹਨੂੰ ਲੱਗੇ ਕਿ ਪੰਥ ਆਪਸ ਵਿੱਚ ਫਟਿਆ ਹੋਇਆ ਹੈ ਪੰਥ ਆਪਸ ਵਿੱਚ ਡਿਵਾਈਡ ਹੈ ਪੰਥ ਆਪਸ ਵਿੱਚ ਲੜ ਰਿਹਾ ਹੈ ਪੰਥ ਆਪਸ ਵਿੱਚ ਆਪਣਾ ਹੀ ਮਜ਼ਾਕ ਉਡਾਰ ਰਿਹਾ ਹੈ।